ਕਹਿਣਾ ਕੀ ਆ, ਅੱਜ ਦਾ ਦਿਨ ਮੈਂ ਕਹਿੰਦਾ ਵੀ ਰਾਜਪੁਰੇ ਦੇ ਇਤਿਹਾਸ 'ਚ ਕਾਲਾ ਦਿਨ ਹੈ। ਜਿਹੜੇ ਲੋਕ ਕਹਿੰਦੇ ਸੀ ਅਸੀਂ ਬਦਲਾਅ ਦੇ ਨਾਂ ਤੇ ਇਹ ਸਰਕਾਰ ਬਣਾਈ ਆ, ਅੱਜ ਲੋਕਾਂ ਤੋਂ ਬਦਲਾ ਲਿਆ ਇਹਨਾਂ ਨੇ। ਇਹ ਤਾਂ ਚੋਰਾਂ ਨੇ ਨਹੀਂ ਕੰਮ ਕੀਤਾ, ਇਹ ਤਾਂ NeenaMittal ਨੇ ਕੀਤਾ ਹੈ ਸਾਰਾ ਕੰਮ। ਮੈਂ ਤੁਹਾਨੂੰ ਦੱਸਾਂ, NeenaMittal ਨੇ ਇਹਨਾਂ ਦੀ ਵੋਟ ਵੀ ਚੋਰੀ ਕਰ ਲਈ। ਵਧਵਾ ਵਧਵਾ ਉਹਦੇ ਨਾਲ ਜਾ ਕੇ ਉਹ ਆਪ ਕਹਿੰਦਾ ਕਿ ਮੈਂ ਪੈਸੇ ਦੇ ਕੇ ਆਇਆ NeenaMittal ਨੂੰ, ਮੈਨੂੰ ਰੋਕ ਲਓ ਕੋਈ।
ਇਹ ਸਾਡੇ ਸਾਬਕਾ ਵਿਧਾਇਕ ਬੈਠ ਕੇ ਨਾਅਰੇ ਲਾ ਰਹੇ ਨੇ, ਧਰਨੇ ਲਾ ਰਹੇ ਨੇ। ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਕਰਦੇ ਆਏ ਹੋ ਹੁਣ ਤੱਕ? ਤੁਸੀਂ ਇਹੀ ਕੁਝ ਕੀਤਾ ਹੈ। ਤੁਹਾਨੂੰ ਇੱਕ ਵਾਰਨਿੰਗ ਸਮਝ ਲਓ, ਚੇਤਾਵਨੀ ਸਮਝ ਲਓ ਮੇਰੀ। ਐਤਕੀ ਵਾਰ ਜੇ ਪਿੰਡੇ ਪਿੰਡਾਂ ਦੇ ਇਲੈਕਸ਼ਨਾਂ 'ਚ, ਸਰਪੰਚੀ ਇਲੈਕਸ਼ਨਾਂ 'ਚ ਤੁਸੀਂ ਗੰਦ ਪਾਉਣ ਦੀ ਕੋਸ਼ਿਸ਼ ਕੀਤੀ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ।